ਪਰ ਅਸੀਂ ਮਜਬੂਰ ਹੋ ਕੇ ਹੁਣ ਦੇਖੋ ਇਹ ਵਰਦੀਆਂ ਪਾ ਕੇ ਮੁਲਾਜ਼ਮ ਸਾਰੇ ਆਏ ਨੇ, ਮਜਬੂਰ ਹੋ ਕੇ ਇਹ ਸਟੈਪ ਚੱਕਿਆ। ਅਸੀਂ ਨਹੀਂ ਚਾਹੁੰਦੇ ਸੀਗੇ ਮੰਤਰੀ ਸਾਹਿਬ ਨੂੰ ਪੀਸਫੁਲੀ ਬੈਠ ਕੇ ਡਾਇਰੈਕਟਰ ਸਾਹਿਬ, ਸੈਕਟਰੀ ਸਾਹਿਬ ਨਾਲ ਬੈਠ ਕੇ ਬਹੁਤ ਵਾਰ ਅਸੀਂ ਸਾਡੀ ਜਿਹੜੀ ਮੀਟਿੰਗ ਹੋ ਗਈ, ਮੰਗਾਂ ਦੇ ਸਹਿਮਤੀ ਬਣ ਗਈ, ਠੀਕ ਆ, ਆਊਟਸੋਰਸ ਮੁਲਾਜ਼ਮਾਂ ਨੂੰ ਪੱਕੇ ਕਰਨ, ਤਨਖਾਹਾਂ 'ਚ ਵਾਧਾ, ਡੈਥ ਮੁਲਾਜ਼ਮਾਂ ਨੂੰ 1 ਕਰੋੜ ਦੀ ਰਾਸ਼ੀ, ਠੀਕ ਹੈ, ਉਹ ਸਾਡਾ ਜਿਹੜਾ ਦੋ ਤਿੰਨ ਮੰਗਾਂ ਸੀਗੀਆਂ ਮੇਨ, ਪਰ ਉਹ ਹਜੇ ਤੱਕ ਵਿਚਕਾਰ ਹੀ ਨੇ। ਤੇ ਜੇਕਰ ਨਹੀਂ ਕਰਦੇ ਮੰਤਰੀ ਸਾਹਿਬ ਤਾਂ ਅਸੀਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਜਿਹੜੇ ਧਰਨੇ ਨੇ ਉਹ ਰੱਖਾਂਗੇ, ਠੀਕ ਆ, ਸੰਘਰਸ਼ ਫੁੱਲ ਤੇਜ਼ ਕਰਾਂਗੇ ਅਸੀਂ ਆਉਣ ਵਾਲੇ।
ਭਾਈ, ਇਹ ਰੈਲੀ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ ਆਏ ਆ?
ਇਹ ਰੈਲੀ ਦੇ ਵਿੱਚ ਤੁਸੀਂ ਲਾ ਲਓ ਵੀ 45-50 ਕੌਂਸਲਾਂ ਨਗਰ ਨਿਗਮਾਂ ਦੇ ਮੁਲਾਜ਼ਮ ਨੇ, ਪੂਰੇ ਪੰਜਾਬ ਦੇ ਵਿੱਚੋਂ ਮੁਲਾਜ਼ਮ ਆਏ ਨੇ, ਠੀਕ ਹੈ। ਪਰ ਅਸੀਂ ਨਹੀਂ ਚਾਹੁੰਦੇ ਸੀਗੇ ਕਰਨਾ, ਪਰ ਮਜਬੂਰ ਆ ਅਸੀਂ ਸੜਕਾਂ ਦੇ ਉਤਰਨ ਲਈ, ਸਰਕਾਰ ਮਜਬੂਰ ਕਰ ਰਹੀ ਹੈ।
ਫਾਇਰ ਬ੍ਰਿਗੇਡ ਅੰਮ੍ਰਿਤਸਰ ਤੋਂ ਆਇਆ ਜੀ, ਅੰਮ੍ਰਿਤਸਰ ਸ਼ਹਿਰ ਤੋਂ। ਸਰ, ਸਾਡੀਆਂ ਜਿਹੜੀਆਂ ਮੁੱਖ ਮੰਗਾਂ ਵਾ, ਉਹਨਾਂ ਦੇ ਵਿੱਚ ਸਾਡੇ ਮੁਲਾਜ਼ਮਾਂ ਦੇ ਨਾਲ ਅੱਜ ਤੋਂ ਜਦੋਂ ਦੀ ਸਰਕਾਰ ਆਈ ਆ, ਲਗਭਗ 3 ਸਾਲ ਹੋ ਗਏ ਆ, ਤੇ ਤਿੰਨਾਂ ਸਾਲਾਂ ਤੋਂ ਇਹਨਾਂ ਦਾ ਇਹੀ ਰਵੱਈਆ ਚੱਲਦਾ ਆ ਰਿਹਾ ਵਾ। ਮੀਟਿੰਗ ਦੇ ਦਿੰਦੇ ਆ, 10 ਦਿਨਾਂ ਨੂੰ, 4 ਦਿਨਾਂ ਨੂੰ, 5 ਦਿਨਾਂ ਨੂੰ ਤੁਹਾਡੇ ਨਾਲ ਬਹਿ ਕੇ ਗੱਲ ਕਰ ਲਾਂਗੇ। ਅੱਜ ਤੱਕ ਇਹਨਾਂ ਨੇ ਸਾਡੇ ਨਾਲ ਕਿਸੇ ਵੀ ਮੀਟਿੰਗ ਦੇ ਵਿੱਚ ਆਣ ਕੇ ਸਹੀ ਤਰ੍ਹਾਂ ਸਾਨੂੰ ਸਾਡੇ ਮਸਲੇ ਹੱਲ ਕਰਨ ਦਾ ਕੋਈ ਵੀ ਅੱਜ ਤੱਕ ਮਸਲਾ ਹੱਲ ਕੀਤਾ ਹੀ ਨਹੀਂ ਜੀ ਸਾਡਾ।
ਅੱਜ ਤੁਸੀਂ ਇਸ ਵੇਲੇ ਡਾਕਟਰ ਰਵਜੋਤ ਜਿਹੜਾ ਆਪਣਾ ਲੋਕਲ ਬਾਡੀ ਮੰਤਰੀ ਆ, ਉਹਦੇ ਆਏ ਹੈਗੇ, ਹਾਲੇ ਤੱਕ ਆਇਆ ਨਹੀਂ ਕੋਈ, ਕਿਸੇ ਨੇ ਕੋਈ ਮੰਗਿਆ ਨਹੀਂ?
ਨਹੀਂ ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਜਿੱਦਣ ਦਾ ਆਪਾਂ ਇਹਨਾਂ ਨੂੰ ਮੰਗ ਪੱਤਰ ਦੇ ਕੇ ਗਏ ਨਾ, ਆਪਾਂ ਇਹਨਾਂ ਦੇ ਪੀਏ ਸਾਹਿਬ ਨੂੰ ਮੇਰੇ ਖਿਆਲ 'ਚ ਮੈਂ ਕਿਹੜਾ ਦਿਨ ਆ ਵੀ ਜਿੱਦਣ ਇਹਨਾਂ ਨੂੰ ਮੈਂ ਕਾਲ ਨਹੀਂ ਕੀਤੀ। ਮੈਂ ਕਿਹਾ ਸਰ, ਅਸੀਂ ਨਹੀਂ ਚਾਹੁੰਦੇ ਕਿ ਆਮ ਪਬਲਿਕ ਨੂੰ ਤੰਗ ਕਰਨਾ, ਤੁਸੀਂ ਸਾਨੂੰ ਬੁਲਾਓ, ਮੰਤਰੀ ਸਾਹਿਬ ਦੇ ਨਾਲ ਮੀਟਿੰਗ ਕਰਵਾ ਦਿਓ ਤੇ ਅਸੀਂ ਇਹ ਜਿਹੜਾ ਮਸਲਾ ਅਸੀਂ ਇਹਨੂੰ ਛੱਡ ਦਿੰਦੇ ਆ, ਬਹਿ ਕੇ ਗੱਲ ਤਾਂ ਕਰੋ। ਅੱਜ ਵੀ ਬੈਠੇ ਆ, ਰੋਡ ਜਾਮ ਹੋਇਆ, ਸਾਡੇ ਆਮ ਪਬਲਿਕ, ਸਾਡੇ ਭਰਾ ਵੇਖੋ ਰੋਡਾਂ ਤੇ ਕਿੱਦਾਂ ਕਿੰਨੀ ਪ੍ਰੋਬਲਮ ਆ ਰਹੀ ਆ, ਤੇ ਮੰਤਰੀ ਸਾਹਿਬ ਬੈਠੇ ਆ, ਨਾ ਕੋਈ ਉਹਨਾਂ ਦੇ ਵੱਲੋਂ ਕੋਈ ਸੀਨੀਅਰ ਜਿਹੜਾ ਅਫਸਰ ਭੇਜਿਆ ਜਾ ਰਿਹਾ, ਕੋਈ ਡੀਸੀ ਸਾਹਿਬ, ਚਾਹੇ ਕੋਈ ਨਾ ਕੋਈ ਕਿਸੇ ਨੂੰ ਭੇਜਣ ਤੇ ਸਾਡੇ ਕੋਲੋਂ ਮੰਗ ਪੱਤਰ ਲੈਣ ਤੇ ਆਪਾਂ ਜਿਹੜਾ ਇੱਥੇ ਸਮਾਪਤੀ ਕਰ ਦਈਏ ਜੀ।
ਮੰਗ ਪੱਤਰ ਕੀ ਕੀ ਦੇਣਾ ਜੀ ਚਾਹੁੰਦੇ ਆ ਜੀ?
ਮੰਗ ਪੱਤਰ ਦੇ ਵਿੱਚ ਮੇਨ ਹੀ ਗੱਲਾਂ ਜੀ, ਇਹਨਾਂ ਨੇ ਸਾਡੇ ਨਾਲ ਜਦੋਂ ਸਰਕਾਰ ਆਈ ਆ, ਇਹਨਾਂ ਨੇ ਕਿਹਾ ਵੀ ਜਿਹੜੇ ਤੁਹਾਡੇ ਆਊਟਸੋਰਸ ਦੇ ਬੰਦੇ ਆ, ਉਹਨਾਂ ਦੀ ਕੋਈ ਪਾਲਿਸੀ ਬਣਾ ਕੇ ਤੇ ਤੁਹਾਡਾ ਅਸੀਂ ਜਿਹੜਾ ਇਹ ਮਸਲਾ ਹੱਲ ਕਰਾਂਗੇ ਕਿ ਪਹਿਲੀਆਂ ਸਰਕਾਰਾਂ ਨੇ ਤੁਹਾਡਾ ਨਹੀਂ ਕੁਝ ਕੀਤਾ।
ਅੱਜ Fire Brigade Outsource ਕਰਮਚਾਰੀ ਜਿਹੜੇ ਪੂਰੇ ਪੰਜਾਬ ਤੋਂ ਮੰਤਰੀ ਸਾਹਿਬ ਨੂੰ ਮਿਲਣ ਆਏ ਸੀ, ਪਰ ਉਹ ਇੱਥੇ ਨਹੀਂ ਮਿਲੇ ਹੈਗੇ, ਉਹ ਬਾਹਰ ਗਏ ਹੋਏ ਆਪਣੇ ਕੰਮ 'ਚ। ਇਸ ਕਰਕੇ ਸਿਵਲ ਪ੍ਰਸ਼ਾਸਨ ਵੱਲੋਂ ਆਪਣੇ ਆਏ ਹੈਗੇ ਆ ਸਰਦਾਰ ਜੀ ਔਰ ਪੁਲਿਸ ਡਿਪਾਰਟਮੈਂਟ ਵੱਲੋਂ ਮੈਂ, ਔਰ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਔਰ ਇਹਨਾਂ ਦੀ ਇੱਕੋ ਹੀ ਡਿਮਾਂਡ ਹੈਗੀ ਆ ਵੀ ਜਿਹੜੇ ਸਾਡੇ ਪੁਰਾਣੇ ਬੰਦੇ ਜਿਹੜੇ ਅਸੀਂ ਕਈ ਸਾਲਾਂ ਤੋਂ ਕੰਮ ਕਰਦੇ ਆਏ ਆ ਔਰ ਸਾਨੂੰ ਪ੍ਰੋਪਰ ਜੋ ਗਵਰਨਮੈਂਟ ਜੌਬ ਦੇ ਵਿੱਚ ਪੱਕਾ ਕੀਤਾ ਜਾਵੇ। ਇਹਨਾਂ ਦਾ ਜਿਹੜਾ ਮੰਗ ਪੱਤਰ ਆ, ਉਹ ਇਮੀਡੀਏਟਲੀ ਡੀਸੀ ਸਾਹਿਬ ਨੂੰ ਦੇ ਕੇ ਤੇ ਚੰਡੀਗੜ੍ਹ ਅਸੀਂ ਪਹੁੰਚਦਾ ਕਰਾਂਗੇ ਔਰ ਜਿਹੜੀ ਵੀ ਇਹਨਾਂ ਦੀ ਮੀਟਿੰਗਸ ਆਪਣੇ ਸੰਬੰਧਿਤ ਮਹਿਕਮੇ ਦੇ ਨਾਲ ਹੈਗੀ ਆ, ਉਹਨਾਂ ਨਾਲ ਤਾਲਮੇਲ ਕਰਕੇ ਜਲਦੀ ਤੋਂ ਜਲਦੀ ਇਹਨਾਂ ਦਾ ਮਸਲੇ ਦਾ ਹੱਲ ਕਰਾਵਾਂਗੇ। Thank you ਜੀ।